ਦੋਸਤੋ, ਸਵਾਗਤ ਕਰਦਾ ਤੁਹਾਡਾ ਆਪਣੇ ਚੈਨਲ Jobs By Jagnoor ਤੋਂ। ਅੱਜ ਦਾ ਜਿਹੜਾ ਅਪਡੇਟ ਨਿਕਲ ਕੇ ਆ ਰਿਹਾ, ਉਹ ਨਿਕਲ ਕੇ ਆ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਅ, ਦੋਸਤੋ, ਤੁਸੀਂ ਦੇਖ ਸਕਦੇ ਨੋਟੀਫਿਕੇਸ਼ਨ ਆਊਟ ਕੀਤਾ ਗਿਆ ਵਾ, ਜਿਸ ਵਿੱਚ ਲੈਬ ਹੈਲਪਰ ਦੀਆਂ ਪੋਸਟ ਅਨਾਉਂਸ ਕੀਤੀਆਂ ਜਾ ਚੁੱਕੀਆਂ ਨੇ ਤੇ ਲਾਸਟ ਡੇਟ ਪੰਜ ਜਨਵਰੀ ਦੋ ਹਜ਼ਾਰ ਛੱਬੀ ਦੋਸਤੋ ਰੱਖੀ ਗਈ ਆ। ਦੋਸਤੋ, ਤੁਸੀਂ ਦੇਖ ਸਕਦੇ ਕਿ ਜੂਨੀਅਰ ਫੀਲਡ ਲੈਬ ਹੈਲਪਰ ਦੀ ਅਸਾਮੀ ਲਈ ਗਿਆਰਾਂ ਹਜ਼ਾਰ ਤਿੰਨ ਸੌ ਨੱਬੇ ਰੁਪਏ ਪਲੱਸ ਅੱਠ ਸੌ ਪ੍ਰਤੀ ਮਹੀਨਾ ਫਿਕਸ ਪਲੱਸ O F D ਠੇਕੇ ਦੇ ਆਧਾਰ ਤੇ ਜਿਹੜੀ ਪੋਸਟ ਆਊਟ ਕੀਤੀ ਗਈ ਹੈ ਜੀ ਦੋਸਤੋ, ਜੂਨੀਅਰ ਫੀਲਡ ਲੈਬ ਹੈਲਪਰ ਦੀ, ਠੀਕ ਹੈ। ਜੇ ਤੁਸੀਂ 8ਵੀਂ ਪਾਸ ਕੀਤੀ ਹੈ ਤੇ ਤੁਸੀਂ ਇਸ ਪੋਸਟ ਵਾਸਤੇ ਦੋਸਤੋ ਅਪਲਾਈ ਕਰ ਸਕਦੇ ਹੋ। ਅਠਾਰਾਂ ਤੋਂ ਤਰੇਹਠ ਸਾਲ ਤੱਕ ਏਜ ਲਿਮਿਟ ਦੋਸਤੋ ਰੱਖੀ ਆ, ਠੀਕ ਹੈ। ਜਿਹੜੇ ਆਲਰੇਡੀ ਵਰਕ ਕਰਦੇ ਪਏ ਨੇ ਖੇਤੀਬਾੜੀ ਵਿਭਾਗ ਦੇ ਵਿੱਚ ਦਸ ਸਾਲਾਂ ਤੋਂ, ਤਾਂ ਉਹਨਾਂ ਨੂੰ ਜਿਹੜੀ ਪ੍ਰੈਫਰੈਂਸ ਦਿੱਤੀ ਜਾਏਗੀ, ਠੀਕ ਹੈ। ਬਾਕੀ ਦੋਸਤੋ, ਤੁਸੀਂ ਦੇਖ ਸਕਦੇ ਪੱਚੀ ਪਰਸੈਂਟ ਤੇ ਬਾਰਾਂ ਪਰਸੈਂਟ ਜਿਹੜੀਆਂ ਪੋਸਟਾਂ ਰਿਜ਼ਰਵ ਰੱਖੀਆਂ ਜਾਣਗੀਆਂ ਸ਼ਡਿਊਲ ਕਾਸਟ ਵਾਸਤੇ। ਤੇ ਜਿਹੜੇ ਵੀ ਚਾਹਵਾਨ ਉਮੀਦਵਾਰ ਅਪਲਾਈ ਕਰਨਾ ਚਾਹੁੰਦੇ ਨੇ ਤੇ ਯੋਗਤਾਵਾਂ ਆਪਣੀਆਂ ਪੂਰੀਆਂ ਕਰਦੇ ਨੇ, ਠੀਕ ਹੈ, ਤੇ ਸਾਲ ਦੇ ਪੇਪਰ ਉੱਪਰ ਆਪਣਾ ਪੂਰਾ ਮਤਲਬ ਕਿ ਡਾਕੂਮੈਂਟ ਵਗੈਰਾ ਲਾ ਕੇ, ਠੀਕ ਹੈ, ਅਟੈਸਟਡ ਕਰਵਾ ਕੇ ਤੇ ਸੌ ਰੁਪਏ ਦੀ ਤੁਸੀਂ ਆਨਲਾਈਨ ਪੇਮੈਂਟ ਦੀ ਰਸੀਦ ਸਮੇਤ ਇਸ ਦਫ਼ਤਰ ਵਿੱਚ ਪੰਜ ਇੱਕ ਛੱਬੀ ਤੱਕ ਮਤਲਬ ਕਿ ਤੁਸੀਂ ਆਪਣੇ ਡਾਕੂਮੈਂਟ ਭੇਜ ਦੇਣੇ ਆ। ਬਿਨ ਪੱਤਰ ਵਿੱਚ ਅਸਾਮੀ ਦਾ ਨਾਮ, ਪਾਸਪੋਰਟ ਸਾਈਜ਼ ਫੋਟੋ, ਵਿਗਿਆਪਨ ਨੰਬਰ ਉੱਪਰ ਜ਼ਰੂਰ ਤੁਸੀਂ ਮੈਂਸ਼ਨ ਕਰਨਾ, ਮਿਤੀ, ਮੋਬਾਈਲ ਨੰਬਰ ਤੇ ਨਾਲ, ਠੀਕ ਹੈ, ਆਪਣੀ ਜਿਹੜਾ ਤੁਸੀਂ ਡਰਾਫਟ ਬਣਾਉਣਾ ਸੌ ਰੁਪਏ ਦਾ, ਉਹ ਨਾਲ ਸਾਰਾ ਮੈਂਸ਼ਨ ਕਰ ਦੇਣਾ ਵਾ, ਠੀਕ ਹੈ। ਤੇ ਤੁਸੀਂ ਸੋਲਾਂ ਇੱਕ ਛੱਬੀ ਨੂੰ, ਠੀਕ ਹੈ, ਗਿਆਰਾਂ ਵਜੇ ਦਫ਼ਤਰ ਦੇ ਆਪਣੇ ਨਾਲ ਅਸਲ ਸਰਟੀਫਿਕੇਟ ਹਾਜ਼ਰ ਹੋਣਾ ਵਾ ਓਰੀਜਨਲ ਇੱਕ ਹੀ, ਅਤੇ ਅਪਲਾਈ ਤੁਸੀਂ ਕਰਨਾ ਪੰਜ ਇੱਕ ਛੱਬੀ ਤੱਕ, ਅਤੇ ਕੋਈ ਟੀ ਏ ਡੀ ਏ ਤੁਹਾਨੂੰ ਦੋਸਤੋ ਨਹੀਂ ਦਿੱਤਾ ਜਾਵੇਗਾ ਦੋਸਤੋ। ਅਤੇ ਔਨਲਾਈਨ ਪੇਮੈਂਟ ਜਿਹੜੀ ਤੁਸੀਂ ਦੋਸਤੋ ਕਰ ਰਹੇ ਹੋ, ਮੈਂਸ਼ਨ ਕੀਤੀ ਹੋਈ, name of account composer P U, ਠੀਕ ਹੈ, ਸੇਵਿੰਗ ਖਾਤਾ ਵੀ ਦਿੱਤਾ ਵਾ ਨਾਲ, ਤੁਸੀਂ ਬੈਂਕ ਦੇ ਸਕਦੇ ਤਾਂ I F C code. ਤੇ ਜਿਹੜੇ ਵੀ ਚਾਹਵਾਨ ਅਪਲਾਈ ਕਰਨਾ ਚਾਹੁੰਦੇ, ਜ਼ਰੂਰ ਕਰੋ। ਤੇ ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ।